ਸੁਭਾਗ ਸਮੇਂ ਪ੍ਰਾਪਤ ਹੋਇਆ। ਧੰਨਤਾ ਦੇ ਯੋਗ ਹਾਂ, ਵੱਡੇ ਭਾਗਾਂ ਵਾਲੇ ਹਾਂ। ਫੇਸਬੁੱਕ ਤੇ YouTube ਦੇ ਉੱਪਰ ਸੰਤ ਰੇਨ TV ਚੈਨਲ ਦੇ ਉੱਤੇ ਸਿੱਧਾ ਲਾਈਵ ਹੁਕਮਨਾਮਾ ਸਾਹਿਬ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਸਰਵਣ ਕਰ ਰਹੇ ਹੋ ਜਾਂ ਸਰਵਣ ਕਰੋਗੇ। ਆਓ ਜੋ ਅੱਜ ਦਾ ਹੁਕਮਨਾਮਾ ਸਾਹਿਬ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੋ ਮਾਜਰੇ ਤੋਂ ਲਾਈਵ ਸਰਵਣ ਕਰੀਏ ਜੀ। ਕੀ ਕਹਿੰਦੇ ਆ ਸਤਿਗੁਰੂ ਮਹਾਰਾਜ ਜੀ? ਸ਼ਲੋਕ ਮਹਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਜਿਨ ਗੁਰ ਗੋਪਿਆ ਆਪਣਾ, ਕਹਿੰਦੇ ਜੋ ਆਪਣੇ ਗੁਰੂ ਤੋਂ ਮੁਨਕਰ ਹੁੰਦਾ ਹੈ, ਜੋ ਆਪਣੇ ਗੁਰੂ ਤੋਂ ਮੁਨਕਰ ਹੁੰਦਾ ਹੈ, ਉਸ ਨੂੰ ਕੋਈ ਥਾਂ ਜਾਂ ਟਿਕਾਣਾ ਨਹੀਂ ਲੱਭਦਾ। ਭਾਵ ਕਿ ਉਹ ਭਟਕਦਾ ਫਿਰਦਾ ਹੈ, ਉਹਨੂੰ ਕੋਈ ਵੀ ਟਿਕਾਣਾ ਨਹੀਂ ਲੱਭਦਾ। ਹਲਤ ਪਲਤ ਦੋਵੇਂ ਗਏ, ਦਰਗਹਿ ਨਾਹੀ ਥਾਉ। ਮਹਾਰਾਜ ਜੀ ਕਹਿੰਦੇ ਇਹ ਲੋਕ ਤੇ ਪਰਲੋਕ ਉਹ ਦੋਨੋਂ ਹੀ ਗਵਾ ਲੈਂਦਾ ਹੈ ਅਤੇ ਰੱਬ ਦੇ ਦਰਬਾਰ ਅੰਦਰ ਉਸ ਨੂੰ ਜਗ੍ਹਾ ਨਹੀਂ ਮਿਲਦੀ। ਉਹ ਆਪਣਾ ਹਲਤ ਤੇ ਆਪਣਾ ਪਲਤ ਦੋਵੇਂ ਗਵਾ ਲੈਂਦਾ। ਉਹਨੂੰ ਰੱਬ ਦੇ ਦਰਬਾਰ ਦੇ ਵਿੱਚ ਕੋਈ ਜਗ੍ਹਾ ਨਹੀਂ ਮਿਲਦੀ। ਅੱਗੇ ਮਹਾਰਾਜ ਜੀ ਫਰਮਾਨ ਕਰਦੇ ਨੇ, ਉਹ ਵੇਲਾ ਹੱਥ ਨਾ ਆਵੇ, ਫਿਰ ਸਤਿਗੁਰ ਲਗੈ ਪਾਏ। ਸੱਚੇ ਗੁਰਾਂ ਦੇ ਚਰਨਾਂ ਤੇ ਡਿੱਗਣ ਦਾ ਇਹ ਮੌਕਾ ਮੁੜ ਕੇ ਪ੍ਰਾਪਤ ਨਹੀਂ ਹੋਣਾ। ਆ ਜਿਹੜਾ ਸੱਚੇ ਗੁਰਾਂ ਦੇ ਚਰਨਾਂ ਦੇ ਉੱਤੇ ਡਿੱਗਦੇ ਆ, ਪੈਂਦੇ ਆ ਨਾ ਚਰਨਾਂ ਤੇ, ਇਹ ਪਿਆਰਿਓ ਮੁੜ ਕੇ ਸਮਾਂ ਨਹੀਂ ਮਿਲਣਾ। ਮਹਾਰਾਜ ਜੀ ਕਹਿੰਦੇ ਉਹ ਵੇਲਾ ਹੱਥ ਨਾ ਆਵੀ, ਉਹ ਵੇਲਾ ਮੁੜ ਕੇ ਤੈਨੂੰ ਹੱਥ ਨਹੀਂ ਆਉਣਾ, ਲੱਭਣਾ ਨਹੀਂ ਆ। ਮਨੁੱਖਾ ਜਨਮ ਮਿਲਿਆ ਹੁਣ ਗੁਰੂ ਦੇ ਚਰਨਾਂ ਤੇ ਡਿੱਗਣ ਦਾ, ਗੁਰੂ ਦੇ ਚਰਨਾਂ ਦੇ ਉੱਤੇ ਨਮਸਕਾਰ ਕਰਨ ਦਾ। ਇੱਕੋ ਇੱਕ ਮਨੁੱਖਾ ਜਨਮ ਆ ਜਿਹਦੇ ਵਿੱਚ ਅਸੀਂ ਗੁਰੂ ਦੇ ਚਰਨ ਪਰਸ ਸਕਦੇ ਹਾਂ, ਗੁਰੂ ਦੇ ਚਰਨੀ ਲੱਗ ਸਕਦੇ ਹਾਂ। ਹੋਰ ਜੂਨਾਂ ਗੁਰੂ ਦੇ ਚਰਨੀ ਨਹੀਂ ਲੱਗ ਸਕਦੀਆਂ। ਤਾਂ ਗੁਰਮੁਖ ਪਿਆਰਿਓ, ਕੋਈ ਵੀ ਜੂਨ ਕਿਸੇ ਤਰ੍ਹਾਂ ਦੀ ਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਆ ਸਕਦੀ। ਜੇਕਰ ਕੋਈ ਚੀਜ਼ ਭੁੱਲ ਭੁਲੇਖੇ ਵੜ ਗਈ, ਤੁਹਾਨੂੰ ਡੰਡੇ ਮਾਰ ਕੇ ਬਾਹਰ ਕੱਢ ਦਿਓਗੇ। ਇੱਕੋ ਇੱਕ ਮਨੁੱਖਾ ਜਨਮ ਨੂੰ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਗੁਰੂ ਦੇ ਚਰਨੀ ਲੱਗ ਸਕਦਾ। ਮਹਾਰਾਜ ਜੀ ਕਹਿੰਦੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਮਾਨਸ ਜਾਤ ਮਨੁੱਖਾ ਜਨਮ। ਮਹਾਰਾਜ ਜੀ ਕਹਿੰਦੇ ਕਰਤੂਤਾਂ ਪਸ਼ੂਆਂ ਵਾਲੀਆਂ ਨੇ, ਆਖੋ ਸਤਨਾਮ। ਪਸ਼ੂਆਂ ਨਾਲੋਂ ਵੀ ਭੈੜੀਆਂ ਨੇ ਭਾਈ। ਦੱਸੋ ਕਦੇ ਦੇਖਿਆ ਕਿਸੇ ਨੇ ਵੀ ਪਸ਼ੂ ਜਰਦਾ ਬੀੜੀਆਂ ਖਾਂਦੇ ਪੀਂਦੇ ਨੇ? ਮੈਂ ਤਾਂ ਨਹੀਂ ਕਦੇ ਦੇਖਿਆ ਵੀ ਕੋਈ ਪਸ਼ੂ ਜਾਂ ਕੋਈ ਪੰਛੀ ਕੋਈ ਜਰਦਾ ਜਾਂ ਕੋਈ ਬੀੜੀ ਜਾਂ ਕੋਈ ਨਸ਼ਾ ਕਰਦੇ ਹੋਣਗੇ। ਕਰਤੂਤ ਪਸ਼ੂ ਕੀ ਮਾਨਸ ਜਾਤ, ਜਾਤ ਮਾਨਸਾ ਦੀ ਆ, ਮਨੁੱਖਾ ਜਨਮ ਆ, ਪਰ ਕਰਤੂਤਾਂ ਮਹਾਰਾਜ ਜੀ ਕਹਿੰਦੇ ਪਸ਼ੂਆਂ ਦੇ ਨਾਲੋਂ ਵੀ ਭੈੜੀਆਂ ਕਰਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਹ ਮੌਕਾ ਮਿਲਿਆ ਹੈ ਬੰਦਗੀ ਕਰਨ ਦਾ, ਜੀ ਇਹ ਮੌਕਾ ਗਵਾ ਲਿਆ। ਮਹਾਰਾਜ ਜੀ ਕਹਿੰਦੇ ਇਸ ਪੌੜੀ ਤੇ ਜੋ ਨਰ ਚੁਕੈ, ਆਏ ਜਾਏ ਦੁੱਖ ਪਾਏਂਦਾ। ਕਹਿੰਦੇ ਜਿਹੜਾ ਇੱਕ ਵਾਰੀ ਇਸ ਪੌੜੀ ਤੋਂ ਤਿਲਕ ਗਿਆ, ਸਮਝ ਲਓ ਉਹ ਦੁਬਾਰਾ ਫਿਰ ਪਹਿਲੇ ਡੰਡੇ ਤੇ ਚੜ੍ਹਨਾ ਪਵੇਗਾ। ਜੇ ਇੱਕ ਵਾਰੀ ਮਨੁੱਖਾ ਜਨਮ ਹਾਰ ਗਿਆ, ਫਿਰ 84 ਲੱਖ ਜੂਨ ਦੇ ਵਿੱਚ ਪੈਣਾ ਪੈਣਾ। ਜਦੋਂ 84 ਲੱਖ ਜੂਨ ਦੇ ਵਿੱਚ ਪੈ ਗਿਆ, ਫਿਰ ਕਿੱਥੋਂ ਮਿਲਣਾ ਤੈਨੂੰ ਗੁਰੂ ਦੇ ਚਰਨਾਂ ਤੇ ਡਿੱਗਣ ਦਾ? ਫਿਰ ਕਿੱਥੇ ਮੌਕਾ ਮਿਲਣਾ ਗੁਰੂ ਦੇ ਚਰਨਾਂ ਦੇ ਵਿੱਚ ਬੈਠਣ ਦਾ? ਪਤਾ ਨਹੀਂ ਕਿਹੜੇ ਕਿੱਲੇ ਦੇ ਨਾਲ ਬੰਨੇ ਬੈਠੇ ਹੋਵਾਂਗੇ, ਪਤਾ ਨਹੀਂ ਕਿਹੜੇ ਜੰਗਲਾਂ ਵਿੱਚ ਬੈਠੇ ਹੋਵਾਂਗੇ, ਪਤਾ ਨਹੀਂ ਕਿਹੜੇ ਨਾਲੀਆਂ ਟੋਭਿਆਂ ਦੇ ਵਿੱਚ ਹੋਵਾਂਗੇ। ਇਹ ਮੈਂ ਨਹੀਂ ਕਹਿੰਦਾ, ਇਹ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦੱਸਦੀ ਹੈ ਭਾਈ, ਇਹ ਮੌਕਾ ਮਿਲਿਆ, ਬਾਰ-ਬਾਰ ਨਹੀਂ ਮਿਲਦਾ ਮੌਕਾ।
ਮਹਾਰਾਜ ਜੀ ਤਾਂ ਕਹਿੰਦੇ, ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਜਿਨ੍ਹਾਂ ਨੇ ਇਹੋ ਜਿਹਾ ਨਾਮ ਨੂੰ ਚੇਤਿਆ ਨਹੀਂ, ਸਿਮਰਨ ਨਹੀਂ ਕੀਤਾ, ਮਹਾਰਾਜ ਜੀ ਕਹਿੰਦੇ ਕਾਹਦੇ ਵਾਸਤੇ ਜੱਗ ਵਿੱਚ ਆਏ ਹੋ? ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹ ਮਾਨਸ ਜਨਮ ਦੁਰਲੱਭ ਹੈ, ਬੜਾ ਦੁਰਲੱਭ ਹੈ। ਨਾਮ ਬਿਨਾ ਬਿਰਥਾ ਸਭ ਜਾਏ। ਇਹ ਨਾਮ ਤੋਂ ਬਿਨਾ ਇਹ ਜਨਮ ਬੇਕਾਰ ਬਿਰਥਾ ਜਾ ਰਿਹਾ। ਆਖੋ ਸਤਨਾਮ। ਬੜਾ ਖਿਆਲ ਕਰਦਾ ਉਹ ਭਾਈ, ਆਪਾਂ ਕਹਿੰਦੇ ਆ, ਆ ਭਾਈ ਟੂਟੀ ਬੰਦ ਕਰ ਦੋ, ਪਾਣੀ ਵਿਅਰਥ ਜਾ ਰਿਹਾ, ਬੇਕਾਰ ਜਾ ਰਿਹਾ। ਆ ਫਲਾਣੀ ਚੀਜ਼ ਡੋਲ ਦਿੱਤੀ, ਬੇਕਾਰ ਡੋਲ ਦਿੱਤੀ, ਬੇਕਾਰ ਜਾ ਰਿਹਾ। ਇਹ ਮਨੁੱਖਾ ਜਨਮ ਨਾਮ ਤੋਂ ਬਿਨਾਂ ਬੇਕਾਰ ਜਾ ਰਿਹਾ, ਵਿਅਰਥ ਜਾ ਰਿਹਾ। ਜੇ ਹੁਣ ਮੌਕਾ ਗਵਾ ਲੇ, ਜੇ ਹੁਣ ਨਾਮ ਨਾ ਜਪਿਆ, ਬੰਦਗੀ ਨਾ ਕੀਤੀ, ਸਿਮਰਨ ਨਾ ਕੀਤਾ, ਤਾਂ ਮੁੜ ਕੇ ਮਨੁੱਖਾ ਜਨਮ ਨਹੀਂ ਮਿਲਣਾ ਹੈ। ਇਹ ਬਾਣੀ ਦਾ ਅਟਲ ਫੈਸਲਾ ਹੈ, ਇਹ ਸਤਿਗੁਰਾਂ ਦਾ ਅਟਲ ਫੈਸਲਾ ਹੈ। ਸੱਚੇ ਗੁਰਾਂ ਦੇ ਚਰਨਾਂ ਤੇ ਡਿੱਗਣ ਦਾ ਇਹ ਮੌਕਾ ਮੁੜ ਕੇ ਪ੍ਰਾਪਤ ਨਹੀਂ ਹੋਣਾ। ਅੱਗੇ ਕੀ ਕਹਿੰਦੇ ਸਤਿਗੁਰੂ ਜੀ? ਸਤਿਗੁਰ ਕੀ ਗਣਤੈ ਕੁਸੀਐ, ਦੁਖੇ ਦੁਖ ਬਿਹਾਇ। ਮਹਾਰਾਜ ਜੀ ਕਹਿੰਦੇ, ਜੇਕਰ ਬੰਦਾ ਸੱਚੇ ਗੁਰਾਂ ਦੇ ਮੁਰੀਦਾਂ ਦੀ ਗਿਣਤੀ ਵਿੱਚ ਆਉਣੋਂ ਰਹਿ ਜਾਵੇ, ਮੁਰੀਦ ਕਿਹਨੂੰ ਕਹਿੰਦੇ ਨੇ? ਸੇਵਕ ਨੂੰ। ਜੇਕਰ ਬੰਦਾ ਸੱਚੇ ਗੁਰਾਂ ਦੇ ਮੁਰੀਦਾਂ ਦੀ ਗਿਣਤੀ ਵਿੱਚੋਂ ਆਉਣੋਂ ਰਹਿ ਜਾਵੇ, ਤਾਂ ਉਸ ਦੀ ਉਮਰ ਬੜੇ ਅਫਸੋਸ ਅੰਦਰ ਗੁਜ਼ਰਦੀ ਹੈ। ਜੇ ਗਿਣਤੀ ਵਿੱਚ ਨਾ ਆਏ, ਫਿਰ ਬੜਾ ਜ਼ਿੰਦਗੀ ਉਹਦੀ ਅਫਸੋਸ ਵਿੱਚ ਗੁਜ਼ਰਦੀ ਹੈ। ਹੁਣ ਕਣਕ ਮਿਲਦੀ ਹੈ ਮੇਰੇ ਖਿਆਲ, ਜਾਂ ਆਟਾ ਮਿਲਦਾ, ਪਤਾ ਨਹੀਂ ਕੀ ਮਿਲਦਾ। ਜੇ ਗਿਣਤੀ 'ਚ ਨਾ ਆਏ, ਬੰਦਾ ਬੜਾ ਪਛਤਾਉਂਦਾ, ਅਗਲਾ ਕਹਿੰਦਾ ਯਾਰ ਮੇਰਾ ਨਾਂ ਹੀ ਨਹੀਂ ਆਇਆ ਹੈਗਾ, ਤੜਫਦਾ ਹੀ ਰਹਿੰਦਾ, ਪਤਾ ਨਹੀਂ ਕਿਹਨੂੰ ਕਿਹਨੂੰ ਗਾਲਾਂ ਕੱਢੂਗਾ ਸਰਕਾਰਾਂ ਨੂੰ ਜਾਂ ਹੋਰ ਵੀ, ਮੇਰਾ ਨਾਂ ਹੀ ਨਹੀਂ ਆਇਆ ਹੈਗਾ। ਇਸੇ ਤਰ੍ਹਾਂ ਜੇ ਸੱਚੇ ਗੁਰਾਂ ਦੇ ਸੇਵਕਾਂ ਦੇ ਵਿੱਚ ਸਾਡੀ ਗਿਣਤੀ ਨਾ ਆਈ, ਤਾਂ ਸਾਡੀ ਜ਼ਿੰਦਗੀ ਅਫਸੋਸ ਅੰਦਰ ਗੁਜ਼ਰ ਜਾਣੀ ਹੈ। ਅੱਗੇ ਸੁਣੋ ਕੀ ਕਹਿੰਦੇ ਨੇ ਮਹਾਰਾਜ ਜੀ। ਸਤਿਗੁਰ ਪੁਰਖ ਨਿਰਵੈਰ ਹੈ, ਆਪੇ ਲਏ ਜਿਸ ਲਾਏ।
ਸਰਬ ਸ਼ਕਤੀਵਾਨ ਸਤਿਗੁਰੂ ਦੁਸ਼ਮਣੀ ਰਹਿਤ ਹੈ। ਉਹ ਪਰਮੇਸ਼ਰ ਦੀ, ਉਹ ਸਤਿਗੁਰੂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ। ਆਖੋ ਸਤਨਾਮ। ਉਹਦੀ ਦੁਸ਼ਮਣੀ ਹੈ। ਹੁਣ ਤੁਸੀਂ ਕਹੋਗੇ ਨਾਲੇ ਕਈ ਵਾਰ ਵੀ ਦੁਸ਼ਮਣੀ ਨਹੀਂ ਹੈ, ਵੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ, ਨਾਲੇ ਕਹਿੰਦੇ ਉਹ ਹੈ, ਇਹ ਚੱਕਰ ਕੀ ਆ? ਉਹਦੀ ਦੁਸ਼ਮਣੀ ਕਿਹਦੇ ਨਾਲ ਆ? ਉਹਦੀ ਦੁਸ਼ਮਣੀ ਹਉਮੈ ਦੇ ਨਾਲ ਆ। ਹਉਮੈ ਨਾਲ ਵਿਰੋਧ ਹੈ, ਦੋਏ ਨਾ ਬਸੈ ਇੱਕ ਥਾਏ। ਹਉਮੈ ਦੇ ਨਾਲ ਵਿਰੋਧ ਹੈ, ਦੋਏ ਇੱਕ ਥਾਂ ਨਹੀਂ ਬਸ ਸਕਦੇ। ਜੇ ਅੰਦਰ ਹਉਮੈ ਆ ਤਾਂ ਸਮਝ ਲਓ ਨਾਮ ਨਹੀਂ ਹੈ। ਜੇ ਅੰਦਰ ਨਾਮ ਹੈ, ਸਮਝ ਲਓ ਫਿਰ ਹਉਮੈ ਨਹੀਂ ਹੈ। ਆਖੋ ਸਤਨਾਮ। ਸੱਚੇ ਪਾਤਸ਼ਾਹ ਮਹਾਰਾਜ ਜੀ, ਸਤਿਗੁਰ ਪੁਰਖ ਨਿਰਵੈਰ ਹੈ। ਉਹ ਸਰਬ ਸ਼ਕਤੀਵਾਨ ਸਤਿਗੁਰੂ ਨਿਰਵੈਰ ਹੈ, ਉਹਦੀ ਦੁਸ਼ਮਣੀ ਦੁਸ਼ਮਣੀ ਹੈ ਹੰਕਾਰ ਦੇ ਨਾਲ। ਜਿਸ ਕਿਸੇ ਨੂੰ ਉਹ ਚਾਹੁੰਦਾ ਹੈ, ਉਹ ਆਪਣੇ ਨਾਲ ਜੋੜ ਲੈਂਦਾ ਹੈ। ਜੇ ਉਹ ਚਾਹੁੰਦਾ ਹੈ ਤਾਂ ਉਹ ਆਪਣੇ ਨਾਲ ਜੋੜ ਲੈਂਦਾ। ਨਾਨਕ ਦਰਸ਼ਨ ਜਿਨਾ ਵੇਖਾਲਿਓ ਨਾ, ਤਿੰਨਾ ਦਰਗਹਿ ਲਏ ਛਡਾਏ। ਨਾਨਕ ਵਾਹਿਗੁਰੂ ਦੇ ਦਰਬਾਰ ਅੰਦਰ ਗੁਰਾਂ ਦੀ ਖਲਾਸੀ ਕਰਵਾ ਲੈਂਦਾ ਹੈ, ਜਿਨ੍ਹਾਂ ਨੂੰ ਉਹ ਸਾਈਂ। ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਮਨਮੁਖ ਅਗਿਆਨ ਦੁਰਮਤ ਅਹੰਕਾਰੀ। ਮਹਾਰਾਜ ਜੀ ਕਹਿੰਦੇ, ਆਪ ਹੁਦਰਾ ਪੁਰਸ਼ ਆਤਮਿਕ ਤੌਰ ਤੇ ਅੰਨ੍ਹਾ, ਖੋਟੀ ਬੁੱਧ ਵਾਲਾ ਅਤੇ ਮਗਰੂਰ ਹੈ, ਭਾਵ ਕਿ ਹੰਕਾਰੀ ਹੈ। ਮਨਮੁਖ ਬੰਦਾ ਜਿਹੜਾ, ਮਨਮੁਖ ਪੁਰਸ਼ ਜਿਹੜਾ ਆਤਮਿਕ ਤੌਰ ਤੇ ਅੰਨ੍ਹਾ ਹੈ, ਖੋਟੀ ਬੁੱਧ ਵਾਲਾ ਹੈ। ਮਹਾਰਾਜ ਜੀ ਕਹਿੰਦੇ ਇੱਥੇ ਬਸ ਨਹੀਂ, ਅਤੇ ਹੰਕਾਰੀ ਵੀ ਹੈ।
ਅੰਤਰ ਕ੍ਰੋਧ ਜੂਆ ਮਤ ਹਾਰੀ। ਉਸਦੇ ਅੰਦਰ ਕ੍ਰੋਧ ਹੈ ਅਤੇ ਉਹ ਮਾਨੋ ਜੂਏ ਵਿੱਚ ਆਪਣੀ ਸੁਰਤ ਗਵਾ ਲੈਂਦਾ ਹੈ। ਜਿਵੇਂ ਪੰਜਾਂ ਪੰਡਵਾਂ ਨੇ ਜੂਏ ਦੇ ਵਿੱਚ ਦਰੋਪਦਾ ਨੂੰ ਹਾਰ ਦਿੱਤਾ ਸੀ, ਆਖੋ ਸਤਨਾਮ। ਜੂਏ ਦੇ ਵਿੱਚ ਪੰਜੇ ਪੰਡਵਾਂ ਨੇ ਤਾਂ ਗੁਰਮੁਖ ਪਿਆਰਿਓ ਦਰੋਪਦਾ ਨੂੰ ਹਾਰ ਦਿੱਤਾ ਸੀ। ਫੇਰ ਦੁਰਯੋਧਨ ਨੇ ਬਦਲਾ ਲਿਆ ਸੀ, ਕਹਿੰਦਾ ਇਹਨੇ ਮੈਨੂੰ ਮਿਹਣਾ ਮਾਰਿਆ ਸੀ, ਮੇਰੀ ਸੰਤਾਂ ਭਗਤਾਂ ਦੇ ਵਿੱਚ ਬੇਇੱਜ਼ਤੀ ਕੀਤੀ ਆ, ਸੰਤਾਂ ਭਗਤਾਂ ਵਿੱਚ ਮੇਰੀ ਬੇਇੱਜ਼ਤੀ ਕੀਤੀ ਆ, ਹੁਣ ਇਹ ਜੂਏ ਵਿੱਚ ਹਾਰ ਗਈ, ਹੁਣ ਇਹ ਮੇਰੀ ਆ। ਮਹਾਰਾਜ ਜੀ ਕਹਿੰਦੇ ਮੱਥੇ ਬਾਲ ਪਛਾੜੀਆਂ, ਕਹਿੰਦੇ ਬਾਲਾਂ ਨੂੰ ਫੜ ਕੇ ਮਰੋੜਾ ਦੇ ਕੇ ਖਿੱਚ ਕੇ ਸਭਾ ਦੇ ਵਿੱਚ ਲੈ ਆਂਦੀ। ਆਖੋ ਸਤਨਾਮ। ਬੜਾ ਪੰਜੇ ਪੰਡਵਾਂ ਨੂੰ ਯਾਦ ਕੀਤਾ ਵੀ ਮੇਰੀ ਰੱਖਿਆ ਕਰਨਗੇ, ਮੇਰੇ ਪੰਜ ਪਤੀ ਨੇ। ਬੜਾ ਯਾਦ ਕੀਤਾ, ਸਭ ਵੱਲ ਦੇਖਿਆ, ਨੀਵੀਂ ਪਾ ਗਏ। ਦਰੋਣਾਚਾਰੀਆ ਉਹਦੇ ਵੱਲ ਤੱਕਿਆ, ਉਹ ਵੀ ਸਿਰ ਮਾਰ ਗਿਆ। ਸਾਰੇ ਪਾਸੇ ਦੇਖਿਆ ਵੀ ਹੁਣ ਮੇਰੀ ਕੌਣ ਸਹਾਇਤਾ ਕਰੇਗਾ, ਕੌਣ ਮਦਦ ਕਰੇਗਾ। ਇਧਰੋਂ ਦੁਰਯੋਧਨ ਨੇ ਹੁਕਮ ਕਰ ਦਿੱਤਾ, ਨਾਂਗੀ ਕਰੋ ਪਾਂਚਾਲੀ ਬਾਂਦੀ ਗੋਲੀ। ਕਹਿੰਦੇ ਇਹਨੂੰ ਨੰਗਨ ਕਰ ਦਿਓ ਸਭਾ ਦੇ ਵਿੱਚ, ਇਹਨੇ ਮੇਰਾ ਅਪਮਾਨ ਕੀਤਾ, ਨੰਗਨ ਕਰ ਦਿਓ। ਹੁਣ ਜਿਹੜੇ ਦੂਤ ਸਨ ਉਹ ਗੁਰਮੁਖ ਪਿਆਰਿਓ ਸਾੜੀ ਲਾਉਣੀ ਸ਼ੁਰੂ ਕਰ ਦਿੱਤੀ, ਖਿੱਚਣੀ ਸ਼ੁਰੂ ਕਰ ਦਿੱਤੀ। ਹੁਣ ਗੁਰਮੁਖ ਪਿਆਰੇ ਜਦੋਂ ਸਾਰੇ ਪਾਸੋਂ ਆਸਰਾ ਮੁੱਕ ਗਿਆ, ਫਿਰ ਇੱਕੋ ਆਸਰਾ ਤੱਕਿਆ, ਹਾਹਾ ਕ੍ਰਿਸ਼ਨ ਕਰੇ ਬਿਲਲਾਂਦੀ। ਮਹਾਰਾਜ ਜੀ ਕਹਿੰਦੇ ਹਾਹਾ ਕ੍ਰਿਸ਼ਨ ਕਰੇ ਬਿਲਲਾਂਦੀ। ਫਿਰ ਕ੍ਰਿਸ਼ਨ ਭਗਵਾਨ ਦਾ ਧਿਆਨ ਧਰਿਆ। ਇੱਧਰ ਕ੍ਰਿਸ਼ਨ ਭਗਵਾਨ ਗੋਲੀਆਂ ਦੇ ਨਾਲ ਸਾਰ ਪਾਸਾ ਖੇਡ ਰਹੇ ਸਨ।
ਇਧਰੋਂ ਬਚਨ ਕੀਤਾ, ਅਰਬ ਖਰਬ ਗੋਲੀਆਂ। ਕਹਿੰਦੀ ਭਗਵਾਨ ਜੀ ਇੰਨੀ ਤਾਂ ਹਜੇ ਗਿਣਤੀ ਪਹੁੰਚੀ ਵੀ ਨਹੀਂ ਅਰਬ ਖਰਬ ਤੱਕ। ਤਾਂ ਗੁਰਮੁਖ ਪਿਆਰੇ ਤਾਂ ਦਰੋਪਦਾ ਯਾਦ ਕਰ ਰਹੇ ਸੀ, ਕਿਰਪਾ ਹੋਈ, ਐਸੀ ਰਹਿਮਤ ਹੋਈ ਤਾਂ ਗੁਰਮੁਖ ਪਿਆਰੇ ਇਉਂ ਲੱਗਿਆ ਕਿ ਸਾਰੀ ਇਹ ਤਾਂ ਕੱਪੜੇ ਦੀ ਬਣੀ ਹੋਈ ਆ। ਜਿਉਂ ਲੱਗੇ ਦੂਤ ਸਭਾ ਦੇ ਵਿੱਚ ਕੱਪੜਾ ਖਿੱਚਣ, ਸਾੜੀ ਖਿੱਚਣ, ਕਹਿੰਦੇ ਦੂਤ ਥੱਕ ਗਏ, ਕੱਪੜਾ ਖਿੱਚਦੇ ਖਿੱਚਦੇ ਥੱਕ ਗਏ, ਪਰ ਦਰੋਪਦਾ ਨੰਗਨ ਨਾ ਹੋਈ। ਕਿਉਂ? ਕਿਉਂਕਿ ਕ੍ਰਿਸ਼ਨ ਭਗਵਾਨ ਨੇ ਕਿਰਪਾ ਕੀਤੀ। ਤਾਂ ਗੁਰਮੁਖ ਪਿਆਰੇ ਥੱਕ ਅੱਕ ਕੇ ਕਹਿੰਦੇ ਵੀ ਇਹ ਨਹੀਂ, ਕਹਿੰਦੇ ਤਾਂ ਐਂ ਲੱਗਦਾ ਜਿਵੇਂ ਕੱਪੜੇ ਦਾ ਥਾਨ ਨਹੀਂ ਹੁੰਦਾ ਸਾਰਾ, ਥੱਕ ਗਏ। ਇਉਂ ਕ੍ਰਿਸ਼ਨ ਭਗਵਾਨ ਨੇ ਦਰੋਪਦਾ ਦੀ ਰੱਖਿਆ ਕੀਤੀ। ਤਾਂ ਗੁਰਮੁਖ ਪਿਆਰਿਓ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਅੰਤਰ ਕ੍ਰੋਧ ਜੂਐ ਮਤ ਹਾਰੀ। ਜਿਵੇਂ ਉਹ ਜੂਏ ਦੇ ਵਿੱਚ ਹਾਰ ਗਏ, ਅਸੀਂ ਵੀ ਕ੍ਰੋਧ ਦੇ ਵਿੱਚ ਆ ਕੇ ਆਪਣੀ ਮੱਤ ਹਾਰ ਗਏ ਹਾਂ, ਗਵਾ ਲੈਂਦੇ ਹਾਂ। ਅੱਗੇ ਕੀ ਕਹਿੰਦੇ ਨੇ? ਕੂੜ ਕੁਸਤ ਉਹ ਪਾਪ ਕਮਾਵੈ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਹ ਝੂਠ ਅਪਵਿੱਤਰਤਾ ਦੇ ਗੁਨਾਹ ਕਰਦਾ, ਕਮਾਉਂਦਾ ਹੈ, ਝੂਠ ਬੋਲਦਾ ਤੇ ਪਾਪ ਕਮਾਉਂਦਾ ਹੈ। ਅੱਗੇ ਸੁਣੋ, ਕਿਆ ਉਹ ਸੁਣੈ ਕਿਆ ਉਹ ਆਖ ਸੁਣਾਵੈ। ਮਹਾਰਾਜ ਜੀ ਕਹਿੰਦੇ ਕਿ ਉਹ ਕੀ ਸੁਣ ਸਕਦਾ ਹੈ, ਉਹ ਕੀ ਸੁਣ ਸਕਦਾ ਹੈ ਤੇ ਹੋਰਨਾਂ ਨੂੰ ਕੀ ਦੱਸ ਸਕਦਾ ਹੈ? ਉਹ ਹੋਰਨਾਂ ਨੂੰ ਕੀ ਦੱਸ ਸਕਦਾ ਹੈ? ਜੇ ਸਾਡੇ ਗੁਰੂਆਂ ਨੇ ਸੇਵਾ ਕੀਤੀ ਹੈ ਨਾ, ਸਿਮਰਨ ਕੀਤਾ, ਤਾਂ ਸਾਨੂੰ ਵੀ ਕਹਿ ਰਹੇ ਨੇ ਵੀ ਸੇਵਾ ਕਰੋ ਭਾਈ ਤੇ ਸਿਮਰਨ ਕਰੋ। ਜਿਹੜਾ ਬਾਪ ਆਪ ਹੀ ਸ਼ਰਾਬੀ ਕਬਾਬੀ ਹੈ, ਨਸ਼ਈਆ, ਉਹ ਆਪਣੇ ਪੁੱਤਰ ਨੂੰ ਕੀ ਰੋਕੇਗਾ, ਕੀ ਹਟਾਏਗਾ, ਉਹ ਕੀ ਰੋਕੇਗਾ? ਜੇ ਰੋਕੇਗਾ ਕਹੇਗਾ ਭਾਈ ਇਹ ਨਾ ਪਿਆ ਕਰ, ਮਾੜੀ ਆ। ਅੱਗੋਂ ਪੁੱਤਰ ਫਿਰ ਕੀ ਕਹੇਗਾ, ਬਾਪੂ ਤੈਨੂੰ ਇਹ ਮਿੱਠੀ ਲੱਗਦੀ ਆ, ਤੇਰੇ ਵਾਸਤੇ ਚੰਗੀ ਹੈ, ਸਾਡੇ ਵਾਸਤੇ ਮਾੜੀ ਹੈ ਸ਼ਰਾਬ।
ਅੱਗੇ ਸੁਣੋ ਮਹਾਰਾਜ ਜੀ ਕੀ ਕਹਿੰਦੇ ਨੇ। ਅੰਨਾ ਬੋਲਾ ਖੂਹੇ ਉਜੜ ਪਾਏ। ਮਹਾਰਾਜ ਜੀ ਕਹਿੰਦੇ ਉਹ ਅੰਨਾ ਤੇ ਬੋਲਾ ਹੈ, ਉਹ ਰਾਹੋਂ ਭਟਕ ਕੇ ਉਜਾੜ ਅੰਦਰ ਭਟਕਦਾ ਹੈ। ਆਖੋ ਸਤਨਾਮ। ਉਹ ਆਪਣੇ ਰਾਹੋਂ ਭਟਕ ਜਾਂਦਾ ਹੈ। ਉਹ ਥਾਂ ਥਾਂ ਤੇ ਫਿਰ ਮੱਥੇ ਟੇਕਦਾ ਵੀ ਇੱਥੋਂ ਵੀ ਕੁਝ ਮਿਲ ਜਾਏ, ਇੱਥੋਂ ਵੀ ਕੁਝ ਮਿਲ ਜਾਏ। ਮਹਾਰਾਜ ਜੀ ਕਹਿੰਦੇ ਇਹੋ ਜਿਹੇ ਉੱਜੜ ਰਾਹ ਦੇ ਵਿੱਚ ਪੈਂਦਾ ਤੇ ਭਟਕਦਾ ਰਹਿੰਦਾ, ਸਾਰੀ ਜ਼ਿੰਦਗੀ ਉਹਦੀ ਫਿਰ ਭਟਕਦੇ ਦੀ ਲੰਘ ਜਾਂਦੀ ਹੈ। ਮਨਮੁਖ ਅੰਧਾ ਆਵੈ ਜਾਏ, ਬਿਨ ਸਤਿਗੁਰ ਭੇਟੇ ਥਾਏ ਨ ਪਾਏ। ਮਿਲਣ ਦੇ ਬਾਝੋਂ ਉਸ ਨੂੰ ਕੋਈ ਵੀ ਆਰਾਮ ਦੀ ਥਾਂ ਨਹੀਂ ਮਿਲਦੀ ਹੈ। ਨਾਨਕ ਪੁਰਬ ਲਿਖਿਆ ਕਮਾਏ। ਮਹਾਰਾਜ ਜੀ ਕਹਿੰਦੇ ਉਹ ਧੁਰ ਦੀ ਲਿਖੀ ਲਿਖਤ ਅਨੁਸਾਰ ਕਰਮ ਕਰਦਾ ਹੈ। ਪੌੜੀ। ਜਿਨ ਕੇ ਚਿੱਤ ਕਠੋਰੇ ਹੈ, ਸੇ ਬਹਿ ਨਾ ਸਤਿਗੁਰ ਪਾਸ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਦਿਲ ਸਖਤ ਹਨ, ਕਠੋਰ ਹਨ, ਉਹ ਸੱਚੇ ਗੁਰਾਂ ਦੇ ਕੋਲੇ ਨਹੀਂ ਬਹਿੰਦੇ, ਉਹ ਗੁਰਾਂ ਦੇ ਕੋਲ ਨਹੀਂ ਬੈਠ ਸਕਦੇ। ਉੱਥੇ ਸੱਚ ਵਰਤਦਾ, ਕੂੜਿਆਰਾ ਚਿੱਤ ਉਦਾਸ। ਉੱਥੇ ਸੱਚ ਵਰਤਦਾ ਹੈ ਅਤੇ ਝੂਠੇ ਮਾਨਸਿਕ ਤੌਰ ਤੇ ਮਹਾਰਾਜ ਜੀ ਕਹਿੰਦੇ ਉਦਾਸ ਰਹਿੰਦੇ ਨੇ। ਜਿੱਥੇ ਸੱਚ ਵਰਤਦਾ ਹੈ ਉੱਥੇ ਜਿਹੜੇ ਫਿਰ ਝੂਠੇ ਨੇ ਨਾ, ਉਹ ਉਦਾਸ ਰਹਿੰਦੇ ਨੇ। ਹੁਣ ਮੰਨ ਲਓ ਜਿਹੜੇ ਪੈਲਸ ਨੇ, ਪੈਲਸਾਂ ਦੇ ਵਿੱਚ ਸ਼ਰਾਬ ਮੀਟ ਨਾ ਹੋਵੇ, ਜਿਹੜੇ ਹੁਣ ਸ਼ਰਾਬੀ ਨੇ ਉਹਨਾਂ ਦਾ ਮਨ ਤਾਂ ਉਦਾਸ ਹੀ ਰਹਿੰਦੇ ਨੇ ਵਿਚਾਰੇ, ਭਾਵੇਂ ਸੱਤੀ ਪਦਾਰਥ ਮੂਹਰੇ ਪਏ ਨੇ। ਜਿਹੜੀ ਉਹਨਾਂ ਦੀ ਵਸਤੂ ਆ ਉਹਨਾਂ ਨੂੰ ਨਾ ਦਿਖੇ ਨਾ ਮਿਲੇ, ਉਹ ਤਾਂ ਉਦਾਸ ਹੀ ਰਹਿਣਗੇ ਨਾ। ਉਹਨਾਂ ਦੇ ਸਾਹਮਣੇ ਤਾਂ ਸੱਤੀ ਪਦਾਰਥ ਵੀ ਬੇਕਾਰ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਅੱਗੇ ਫਰਮਾਨ ਕਰਦੇ ਨੇ, ਓਏ ਬਲ ਸਲ ਕਰ ਝੱਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਮਹਾਰਾਜ ਜੀ ਕਹਿੰਦੇ ਉਹ ਹੇਰਾ ਫੇਰੀ ਕਰਕੇ ਵਕਤ ਗੁਜ਼ਾਰਦੇ ਹਨ ਅਤੇ ਮੁੜ ਜਾ ਕੇ ਝੂਠਿਆਂ ਦੇ ਕੋਲ ਬੈਠ ਜਾਂਦੇ ਨੇ। ਆਖੋ ਸਤਨਾਮ। ਵਿੱਚ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਨਿਰਜਾਸ। ਸੱਚ ਅੰਦਰ ਝੂਠ ਨਹੀਂ ਮਿਲਦਾ, ਸੱਚ ਅੰਦਰ ਝੂਠ ਨਹੀਂ ਮਿਲਦਾ। ਜਿਹੜਾ ਬੰਦਾ ਸੱਚਾ ਉਹਦੇ ਕੋਲ ਝੂਠ ਨਹੀਂ ਚੱਲਦਾ। ਇਹ ਮੇਰੀ ਜਿੰਦੜੀਏ, ਇਹ ਮੇਰਿਆ ਮਨਾ, ਤੂੰ ਨਿਰਣਾ ਕਰਕੇ ਦੇਖ ਲਾ, ਤੂੰ ਨਿਰਣਾ ਕਰਕੇ ਦੇਖ ਲਾ, ਜਿਹਦੇ ਅੰਦਰ ਸੱਚ ਹੈ ਉੱਥੇ ਝੂਠ ਨਹੀਂ ਮਿਲਦਾ, ਜਿਹਦੇ ਅੰਦਰ ਝੂਠ ਹੈ ਉੱਥੇ ਸੱਚ ਨਹੀਂ ਮਿਲਦਾ। ਔਰ ਲਾਸਟ ਪੰਕਤੀ ਸਰਵਣ ਕਰੋ, ਕੀ ਕਹਿੰਦੇ ਨੇ ਗੁਰੂ ਅਮਰਦਾਸ ਮਹਾਰਾਜ ਜੀ। ਕੂੜਿਆਰ ਕੂੜਿਆਰੀਆਂ ਜਾਇ ਰਲੈ ਸਚਿਆਰ, ਕੂੜਿਆਰ ਕੂੜਿਆਰੀਆਂ ਜਾਏ ਰਲੇ ਸਚਿਆਰ, ਸਿੱਖ ਬੈਠੇ ਸਤਿਗੁਰ ਪਾਸ। ਕੂੜਿਆਰ ਕੂੜਿਆਰੀਆਂ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਮਹਾਰਾਜ ਜੀ ਕਹਿੰਦੇ ਝੂਠੇ ਜਾ ਕੇ ਝੂਠਿਆਂ ਨਾਲ ਮਿਲ ਜਾਂਦੇ ਹਨ। ਸੱਚੇ ਸਿੱਖ ਸੱਚੇ ਗੁਰੂ ਮਹਾਰਾਜ ਜੀ ਦੇ ਕੋਲ ਬਹਿੰਦੇ ਨੇ। ਆਖੋ ਸਤਨਾਮ। ਝੂਠੇ ਜਾ ਕੇ ਝੂਠਿਆਂ ਨਾਲ ਮਿਲ ਜਾਂਦੇ ਹਨ। ਸੱਚੇ ਸਿੱਖ ਉਹ ਸੱਚੇ ਗੁਰੂ ਮਹਾਰਾਜ ਜੀ ਦੇ ਕੋਲ ਜਾ ਕੇ ਬਹਿੰਦੇ ਹਨ। ਇਹ ਸੀ ਭਾਈ ਅੱਜ ਦਾ ਹੁਕਮਨਾਮਾ ਸਾਹਿਬ। ਆਓ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕਰਿਆ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਹੁਣ 1 ਮਿੰਟ ਦੀ ਹਾਜ਼ਰੀ ਸਾਰੇ ਗੱਜ ਵੱਜ ਕੇ ਬੋਲਿਓ। ਪਹਿਲਾਂ ਦਾਸ ਬੋਲੇਗਾ, ਫਿਰ ਸਾਰੀਆਂ ਸੰਗਤਾਂ ਨੇ ਸ਼ਬਦ ਵਿੱਚ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਨਾ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਖੁੱਲ੍ਹ ਕੇ ਬੋਲਿਆ ਕਰੋ, ਸੰਗਿਆ ਨਾ ਕਰੋ ਭਾਈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮੇਂ ਦੇ ਵਿੱਚੋਂ ਸਮਾਂ ਕੱਢ ਕਰਕੇ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰ ਕੇ ਸਮੇਂ ਔਰ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕੀਤਾ। ਜੀ ਆਇਆਂ, ਜੀ ਆਇਆਂ, ਧੰਨਵਾਦ। ਸਤਿਗੁਰੂ ਮਹਾਰਾਜ ਜੀ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਆਪ ਜੀਆਂ ਨੇ ਅਪਾਰ ਬਖਸ਼ਿਸ਼ ਕੀਤੀ, ਰਹਿਮਤ ਕੀਤੀ, ਆਪ ਜੀਆਂ ਦਾ ਕੋਟਨ ਕੋਟ ਧੰਨਵਾਦ। ਜੋ ਦੇਗ ਦੀ ਅਗਲੀ ਸੇਵਾ ਸਰਦਾਰ ਸੇਵਾ ਸਿੰਘ ਜੀ ਪ੍ਰਧਾਨ, ਸਰਦਾਰ ਸੇਵਾ ਸਿੰਘ ਜੀ ਪ੍ਰਧਾਨ, ਇਹਨਾਂ ਪਰਿਵਾਰ ਵੱਲੋਂ ਅਗਲੀ ਦੇਗ ਦੀ ਸੇਵਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।